ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਨਿੱਕੇ ਜਿਹੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ। ਜੁਝਾਰ ਦਾ ਹੈਪੀ ਬਰਥਡੇ ਲੰਘ ਕੇ, ਜੁਝਾਰ ਦਾ ਕਹੀ ਜਾਂਦੀ ਆ, ਜੁਝਾਰ ਦੇ ਪਾਪਾ ਤੇ ਤਾਇਆ ਜੀ ਦਾ ਹੈਪੀ ਬਰਥਡੇ ਲੰਘ ਕੇ ਗਿਆ। ਜੁਝਾਰ ਹੁਣ ਖੁਸ਼ ਹੋਈ ਜਾਂਦਾ। ਦੇਖ ਦੇਖ ਜੁਝਾਰ, ਲਾਈਟਾਂ ਵਾਲੇ ਬੂਟ ਚਲਾ ਕੇ ਦਿਖਾ ਦੇ। ਉਹ ਵੈਰੀ ਗੁੱਡ। ਆ ਲਾਈਟਸ ਵਾਲੇ ਬੂਟ ਸਾਡੇ ਕੋਲ ਅਵੇਲੇਬਲ ਹੈਗੇ ਆ, ਜੇ ਕਿਸੇ ਨੂੰ ਚਾਹੀਦੇ ਆ। ਠੀਕ ਹੈ, ਜੁਝਾਰ ਵੀ ਬਹੁਤ ਖੁਸ਼ ਹੁੰਦਾ ਇਹਨਾਂ ਨੂੰ ਪਾ ਕੇ। ਬਹੁਤ ਲਾਈਟ weight ਆ, ਪ੍ਰਾਈਸ ਵੀ ਇਹਦਾ ਬਿਲਕੁਲ ਜੈਨੂਅਨ ਆ, ਦੂਸਰੇ ਮਹਿੰਗੇ ਸੀ, ਇਹਦਾ ਜੈਨੂਅਨ ਪ੍ਰਾਈਸ ਆ, ਕਿਉਂਕਿ ਇਹ ਚਾਰਜ ਵਾਲੇ ਨਹੀਂ ਹੈਗੇ। ਆ ਇਹਦੇ ਦਾਦਾ ਜੀ ਨੇ ਲਿਆ ਕੇ ਦਿੱਤੀ ਸੀ ਨਾ ਮੰਮੀ ਖੇਡ।
ਹਾਂ ਹਾਂ।
ਮੰਮੀ ਨੇ ਮੰਗਾਈਆਂ ਸੀਗੀਆਂ ਚੱਪਲਾਂ ਜਿਹੜੀਆਂ ਮੰਮੀ ਨੂੰ ਲਿਆ ਕੇ ਦਿੱਤੀਆਂ ਸੀ, ਮੰਮੀ ਦੇ ਰਹਿ ਗਈਆਂ ਛੋਟੀਆਂ ਨਾ ਮੰਮੀ। ਪੈਰ ਦੁਖਦੇ ਨੇ ਮੰਮੀ ਕਹਿੰਦੀ ਮੇਰੇ। ਫਿਰ ਇਹ ਕੱਲ ਅੱਜ ਲੈ ਕੇ ਜਾਵਾਂਗੇ ਚੇਂਜ ਕਰ। ਭੁੱਲ ਗਈ, ਇਹ ਟਿਕੀ ਨਹੀਂ ਰਹੀਆਂ ਸੀ ਮੂਰੇ। ਡਿੱਗੀ 'ਚ ਮੇਰਾ ਕੋਟ ਪਿਆ ਸੀਗਾ, ਡਿੱਗੀ 'ਚ ਮੇਰਾ ਕੋਟ ਪਿਆ ਸੀ ਨਾ, ਤਾਂ ਕਰਕੇ, ਤਾਂ ਕਰਕੇ। ਖਾ ਜਾ ਕੋਈ ਨਾ। ਹਾਈ ਗਾਇਸ, ਮੇਰਾ ਮੋਟੂ ਪਤਲਾ ਹੋ ਗਿਆ ਹਨਾ। ਹੋਰ ਹੁਣ ਫਿਟਿੰਗ ਪਤਾ ਉਹਦੇ ਨਾਲੋਂ ਹੁਣ ਤੂੰ ਭੀੜਾ ਕਰ ਦਾਂਗਾ ਇਹਨੂੰ, ਭੀੜਾ ਕਰਦਾ ਨਾ ਵਿਚਾਰਾ ਮੇਰਾ ਮੋਟੂ, ਭੀੜਾ ਕਰਦਾ ਇਹਨੂੰ। ਓ ਮਾਈ ਗॉड। ਚਲੋ ਵੀ, ਸਾਡੀ ਕੁੜੀ ਨੂੰ ਕੱਪੜੇ ਵੀ ਸਿਉਣੇ ਆਉਂਦੇ ਆ, ਹੈ ਇਹ ਕਲਾ ਵੀ ਹੈਗੀ ਆ ਸਾਡੇ 'ਚ।
ਹਾਂ,
ਟੇਲਰਾਂ ਵਾਲੇ ਗੁਣ ਪਹਿਲੇ ਹੀ ਸੀਗੇ। ਹੈ ਕੱਪੜਾ ਸਿਉਣ ਲੈਂਦਾ ਬਈ ਸਾਡਾ ਜਵਾਕ।
ਸਹੀ ਗੱਲ ਹੈ। ਹੂੰ ਹੂੰ।
ਠੀਕ ਹੈ ਫਿਰ। ਲਓ ਆਹ ਸੂਟ ਮੈਨੂੰ ਕੁੜੀਆਂ ਕਰੀ ਜਾਂਦੀਆਂ ਤੁਹਾਡੀ ਦਰਾਣੀ ਨੂੰ ਜਿਹੜਾ ਤੁਸੀਂ ਸੂਟ ਗਿਫਟ ਕੀਤਾ ਸੀ ਯੈਲੋ। ਗਿਫਟ ਗੁਫਟ ਨਹੀਂ ਭਾਈ, ਆਪਦੀ ਬੁਟੀਕ ਹੈ ਇਹਦੀ, ਹੈਨਾ ਵੀ ਕਿ ਮੈਂ ਕਿਹੜਾ ਮਰਜ਼ੀ ਪਾਵਾਂ ਬਣਾ ਬਣਾ।
ਹਾਂ, ਤੇ ਕਹਿੰਦੇ ਕੀ ਕਹਿੰਦੇ ਫਿਰ? ਹਾਂ। ਅੱਛਾ, ਕਹਿੰਦੇ ਵੀ ਉਹ।
ਹਾਂ ਵੀ ਉਹ ਸੂਟ ਮੂਟ ਮੈਨੂੰ ਲੱਗਦਾ ਚੱਲਦੀ ਤਾਂ ਹੋਣੀ ਨਹੀਂ ਆਪਣੀ ਮਸ਼ੀਨ। ਉਹ ਤਾਂ ਤੂੰ ਬਥੇਰੇ ਕੱਪੜੇ ਸਿਉਂਤੇ ਆਏ ਤੇ।
ਹਾਂ, ਇਹ ਹੁਣ ਕਦੇ ਵਰਤੀ ਨਹੀਂ ਨਾ, ਪਹਿਲਾਂ ਵਰਤੀ ਹੈ।
ਐਸਾ ਹੋ ਜਾਂਦਾ ਹੈ ਫਿਰ।
ਹਾਂਜੀ।
ਮੈਨੂੰ ਪਹਿਲਾਂ ਇਹ ਦੱਸੋ, ਮੈਂ ਤੁਹਾਡੇ ਦਿਓਰ ਤੋਂ ਮੰਗਾਈ ਸੀ ਸੰਤਰੇ, ਉਹ ਸਹੀ ਖਾ ਕੇ ਦੇਖਿਆ ਕੋਈ ਉਹ ਚੋਂ?
ਗੁੰਤਾਜ ਨਹੀਂ ਖਾਧਾ।
ਮਿੱਠਾ ਕਿ ਖੱਟਾ ਸੀ?
ਗੁੰਤਾਜ ਨਹੀਂ ਖਾਧਾ ਜੀ।
ਮਿੱਠਾ ਹੈਗਾ ਸੀ? ਐ ਦੱਸੋ, ਉਹਨੇ ਦੱਸਿਆ ਗੁੰਤਾਜ ਨੇ ਕਿ ਨਹੀਂ?
ਉਹ ਖਾ ਗਿਆ ਸਾਰਾ, ਇਹਦਾ ਮਤਲਬ ਵਧੀਆ ਹੀ ਹੋਊ।
ਇਹਦਾ ਮਤਲਬ ਵਧੀਆ ਨਹੀਂ, ਉਹਨੇ ਖਾਣਾ ਨਹੀਂ ਸੀ। ਗੁੰਤਾਜ ਵਾਸਤੇ ਮੰਗਾਈ ਸੀ ਤੁਸੀਂ?
ਹਾਂ ਹਾਂ, ਉਹ ਕਹਿੰਦਾ ਮੈਂ ਔਰੇਂਜ ਹੀ ਖਾਣੇ ਅੱਜ। ਮੈਂ ਕਿਹਾ ਠੀਕ ਹੈ।
ਯਾਰ ਮੇਰਾ ਵੀ ਕੱਲ੍ਹ ਦਾ ਜੀ ਕਰ ਰਿਹਾ ਸੀਗਾ ਮੈਂ ਔਰੇਂਜ ਹੀ ਖਾਣੀ ਆ।
ਇਹ ਕਿੰਨੂ
ਔਰੇਂਜ ਜਦੋਂ ਆਉਂਦੇ ਹੁੰਦੇ, ਕਿੰਨੂ ਮੈਨੂੰ ਬੜੇ ਸਵਾਦ ਲੱਗਦੇ ਆ। ਕਿੰਨੂ ਸੈਂਟਰ ਚੋਂ ਨਹੀਂ, ਕਿੰਨੂ ਸੈਂਟਰ ਚੋਂ ਕੱਟ ਕੇ, ਜਿਹੜਾ ਕਿੰਨੂ ਹੁੰਦਾਗਾ ਉਹਨੂੰ ਸੈਂਟਰ ਚੋਂ ਕੱਟ ਕੇ ਉੱਤੇ ਨੂਨ ਲਾ ਕੇ ਉਹ ਚੂਸ ਕੇ ਖਾਇਆ ਜਾਂਦਾ, ਉਹ ਮੈਨੂੰ ਬਹੁਤ ਵਧੀਆ ਲੱਗਦਾ।
ਮੈਨੂੰ ਤਾਂ ਇਹ ਫਰਕ ਹੀ ਨਹੀਂ ਪਤਾ ਕਿੰਨੂ ਤੇ ਉਹਦਾ। ਅੱਛਾ, ਉਹ ਕਿੰਨੂ ਉਹ ਮੈਨੂੰ ਵੀ ਵਧੀਆ ਲੱਗਦਾ ਹਾਂ।
ਜਿਹੜਾ ਸੰਤਰਾ ਹੁੰਦਾ ਉਹ ਮੋਟਾ ਹੁੰਦਾ, ਵੱਡਾ ਹੁੰਦਾ, ਉਹ ਫਾੜੀਆਂ ਨਾਲ ਖਾਇਆ ਜਾਂਦਾ।
ਫਾੜੀਆਂ ਕੱਢੇ ਫਾੜੀਆਂ ਕੱਢ।
ਐਸੀ ਬਾਤ ਹੋਤੀ, ਕਿੰਨੂ ਤੇ ਸੰਤਰੇ 'ਚ ਡਿਫਰੈਂਸ ਹੁੰਦਾ।
ਠੀਕ ਹੈ। ਇੱਕ ਮਸੰਮੀ ਹੁੰਦੇ ਨੇ।
ਕਿੰਨੂ ਮੇਰੇ ਤਾਂ ਜ਼ਿਆਦਾ, ਮਸੰਮੀਆਂ ਤਾਂ ਖੱਟੀਆਂ ਹੁੰਦੀਆਂ ਨੇ। ਕਿੰਨੂ ਮੇਰੇ ਤਾਂ ਜ਼ਿਆਦਾ, ਜਦੋਂ ਸਾਡੇ ਪਿੰਡ ਮੇਲਾ ਲੱਗਦਾ ਹੁੰਦਾ ਸੀ ਕਿੰਨੂਆਂ ਤੇ, ਉਦੋਂ ਐਂ ਵਿਚਾਲੋਂ ਕੱਟ ਕੇ ਉਹ 'ਚ ਨੂਨ ਲਾ ਕੇ ਦਿੰਦੇ ਸੀ।
ਹੂੰ, ਉਹ ਤਾਂ ਬਚਪਨ ਚ ਵੀ ਖਾਂਦੇ ਹੁੰਦੇ ਸੀ, ਰੁਪਈਏ ਰੁਪਈਏ ਦੇ ਆਉਂਦੇ ਹੁੰਦੇ।
ਬਾਹਲੇ ਖਾਦੇ ਆ ਨਾ, ਬਾਹਲੇ ਖਾਦੇ ਆ। ਚਲੋ ਚਲੇ, ਚਲੋ ਚਲੇ ਗਾਇਸ।
ਚਲ।
ਹੋ ਗਿਆ ਹੱਲ, ਹੋ ਗਿਆ ਹੁਣ ਸ਼ਰਟ ਦਾ ਹੱਲ।
ਹਾਂ, ਸਹੀ ਹੋ ਗਿਆ। ਟਾਈਟ ਕਰ ਲਿਆ।
ਖੁੱਲਾ ਕਰ ਲਿਆ, ਆਹੋ ਟਾਈਟ ਕਰ ਲਿਆ, ਖੁੱਲਾ ਕਰ ਲਿਆ ਕਹੀ ਜਾਂਦੀ।
ਖੁੱਲਾ ਨਹੀਂ, ਟਾਈਟ ਕਰ।
ਠੀਕ ਹੈ, ਠੀਕ ਹੈ ਬਈ, ਠੀਕ।
ਠੀਕ ਹੈ।
ਉਧਰ ਵੀ ਖੁੱਲਾ ਲੱਗ ਰਿਹਾ ਸੀ ਪਾਠ ਵਾਲੇ ਦਿਨ ਮੈਨੂੰ।
ਓਏ, ਉਹ ਕਟਿੰਗ ਵਾਲਿਆਂ ਨੂੰ ਆਉਂਦੇ ਵਿੱਚ।
ਹਾਂ, ਦੇਖੋ ਬਾਈ ਕਿੰਨੀ ਸ਼ਾਈਨ ਆ ਹੇਅਰ 'ਚ, ਕਿੰਨੀ ਜ਼ਿਆਦਾ।
ਆ ਗੁੰਤਾਜ ਨੇ ਵਾਲ ਰੱਖ ਲਏ ਭਾਈ, ਚੁੰਡੀ ਹੋਰ ਚੁੰਡੀ।
ਵਾਲ ਰੱਖ ਲਏ, ਵੈਰੀ ਗੁੱਡ। ਸਾਡਾ ਜਵਾਕ ਬਈ ਹੁਣ ਜੂੜਾ ਰੱਖੂਗਾ। ਤੇ ਆਹ ਦੇਖੋ ਤੁਸੀਂ ਬਈ ਸ਼ਾਈਨ ਦੇਖੋ ਦੀਦੀ ਦੇ ਵਾਲਾਂ 'ਚ। ਪ੍ਰੋਡਕਟ ਕਿਹੜੇ ਯੂਜ਼ ਕਰਦੇ ਹੋ ਉਹੀ ਜਿਹੜੇ ਦਿੱਤੇ ਆ?
ਹਾਂ, ਬੋਟੋਕਸ ਵਾਲੇ।
ਕਿਹੜੇ ਦਿੱਤੇ ਸੀ ਉਹ ਬੋਟੌਕਸ ਵਾਲੇ?
ਪਤਾ ਨਹੀਂ ਕੀ ਹੈ ਨਾ।
ਆ ਤੁਸੀਂ ਤੁਹਾਡੇ ਦੋ ਚੀਜ਼ਾਂ ਹੋਈਆਂ ਸੀ, ਬੋਟੌਕਸ ਤੇ ਆਇਲ ਥੈਰੇਪੀ।
ਆਇਲ ਥੈਰੇਪੀ।
ਹੁਣ ਕਿੰਨੇ ਕੁ ਝੜਦੇ ਆ ਵਾਲ?
ਨਹੀਂ, ਹੁਣ ਤਾਂ ਨਹੀਂ ਚੜੇ ਹੈਗੇ।
ਜਮਾਂ ਹੀ ਝੜਦੇ। ਕਿਆ ਬਾਤ ਆ, ਸੋਹਣੇ ਵੀ ਆ, ਸ਼ਾਈਨ ਵੀ ਬਾਹਲੀ ਆ ਗਈ। ਲਓ ਬਈ ਕਰਾ ਲਓ ਜਿਨ੍ਹਾਂ ਦੇ ਵਾਲ ਖਰਾਬ ਆ ਨਾ, ਝੜ ਵਾਲੇ ਰਹੇ ਆ, ਡੈਮੇਜ ਹੋਏ ਪਏ ਆ, ਜਮਾ ਗੰਦੇ ਹੋਏ ਪਏ ਆ, ਠੀਕ ਆ, ਉਹ ਤੁਸੀਂ ਬਾਈ ਜਾ ਕੇ ਕਿਰਨ ਬਿਊਟੀ ਸੈਲੂਨ ਤਪਾ ਮੰਡੀ ਤੋਂ ਆਇਲ ਥੈਰੇਪੀ ਕਰਵਾਓ, ਨਾਲ ਕਰਵਾਓ ਬੋਟੌਕਸ, ਦੇਖਿਓ ਘੈਂਟ ਬਣਦੇ ਤੁਹਾਡੇ ਵਾਲ।
ਉਹ ਆਇਲ ਥੈਰੇਪੀ। ਹਾਂ,
ਇੱਧਰ ਭਾਈ ਸਾਡੇ ਮੁੰਡੇ ਨੇ ਜੂੜੀ ਰੱਖ ਲਈ, ਸਾਡੇ ਗੁੰਤਾਜ ਸਿੰਘ ਨੇ ਜੂੜਾ ਕਰਿਆ ਕਰੂਗਾ ਹੁਣ ਇਹ। ਲਓ ਵੀ ਗੁੰਤਾਜ, ਜੂੜੀ ਦਾ ਖੋਲਤੀ ਯਾਰ, ਮੈਂ ਤੇਰੀ ਜੂੜੀ ਦੀ ਫੋਟੋ ਬਣਾਉਂਦੀ ਸੀ ਯਾਰ।
ਤੁਸੀਂ ਖੋਲੀ ਆ।
ਓਏ ਮੈਂ ਨਹੀਂ ਖੋਲੀ ਮੋਟੂ, ਇਹਨੇ ਖੋਲੀ ਆ।
ਹਾਸਾ ਦੇਖਿਆ ਮੇਰਾ।
ਮਾਮਾ ਮਾਮੂ ਮੋਟਾ ਐ ਵੀ ਨਹੀਂ ਮਾੜੇ ਲੱਗਦੇ ਬਾਬੂ ਮਾਨ।
ਹੈ ਐ ਵੀ ਐ ਵਧੀਆ ਲੱਗ ਰਿਹਾ। ਹਾਂ, ਚਾਚੀ ਬੱਬੂ ਮਾਨ ਆ ਪੁੱਤ। ਓਕੇ, ਹਾਂ ਬਸ ਐਂ ਕਹਿਣਾ, ਠੀਕ ਹੈ ਹੁਣ।
ਚਾਚੀ ਬਾਬੂ ਮਾਨ। ਆਏ ਕਿਹੜਾ?
ਵੈਰੀ ਗੁੱਡ, ਨਾਈਸ।
ਬਾਬੂ ਮਾਨ।
ਬਸ ਚਾਚੀ ਬੱਬੂ ਮਾਨ,
ਮਮਾ ਇਸ ਬਾਬੂ ਮਾਨ।
ਚਾਚੀ ਆਲਸੋ ਬਾਬੂ ਮਾਨ।
ਮੰਮਾ ਮੰਮਾ ਆਲਸੋ
ਇਹ ਸੰਜੇ ਦੱਤ।
ਇਹ ਸੰਜੇ ਦੱਤ ਦੇਖ ਲਓ, ਹਾਂ ਇਹਨੂੰ ਸੰਜੇ ਦੱਤ ਨੂੰ ਦੇਖ ਲਓ ਇਹਨੂੰ।
ਬਾਬੂ ਮਾਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our new vlog. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਵਲੌਗ ਦੀ ਸ਼ੁਰੂਆਤ ਕਰ ਲਈ ਆ, ਘਰੋਂ ਰੈਡੀ ਹੋ ਗਏ ਆ, ਠੀਕ ਆ। ਆਪਾਂ ਹੁਣ ਜਾਣਾਗਾ ਆਪਣੇ ਕੰਮ ਤੇ। ਪਹਿਲਾਂ ਜਾਣਾ ਸੀਵੀ ਐਂਡ ਸੇਠੀ ਸ਼ੂਜ਼ ਤੇ, ਕਿਉਂਕਿ ਅੱਜ ਇਹ ਦੋਨੇ ਜਾਣੇ, ਵੀਰਾ ਅੰਮ੍ਰਿਤਸਰ ਗਿਆ ਹੋਇਆ ਤੇ ਰਿੱਕੀ ਅਜੇ ਘਰੇ ਆ, ਉਹ ਜੁਝਾਰ ਨੂੰ ਲੈ ਕੇ ਆਊ ਬਾਅਦ ਚ, ਆਪਾਂ ਪਹਿਲਾਂ ਜਾਵਾਂਗੇ। ਮਾਤਾ ਜੀ ਦੇ ਰਿਵਿਊ ਲੈਣੇ ਆ ਸਵੇਰੇ ਸਵੇਰੇ। ਮੰਮੀ ਨੇ ਮੇਰੀ ਕੀਤੀ ਬੇਇੱਜ਼ਤੀ, ਇਸ ਬੇਇੱਜ਼ਤੀ ਦਾ ਜਿਹੜਾ ਬਦਲਾ ਗਾ ਉਹ ਸੂਤ ਸਮੇਤ ਲੈਤਾ ਜਾਊਗਾ ਬਹੁਤ ਹੀ ਜਲਦ।
ਲੈ
ਤੁਹਾਡੇ ਦਰਸ਼ਕਾਂ ਦੇ ਸਾਹਮਣੇ ਮੰਮੀ ਤੋਂ ਬਦਲਾ ਲਿਆ ਜਾਊਗਾ, ਠੀਕ ਹੈ ਮੰਮੀ? ਬਦਲਾ ਨੂੰਹ ਦਾ ਟਾਈਟਲ, ਬਦਲਾ ਨੂੰਹ ਦਾ, ਵਾਹ ਜੀ ਵਾਹ।
ਲੈ।
ਸਕੂਟੀ ਕਰ ਲਈ ਸਟਾਰਟ। ਹੁਣ ਮੈਂ ਕੋਟ ਲੱਭੀ ਜਾਂਦੀ ਹਾਂ, ਮੈਨੂੰ ਮੇਰਾ ਫਲਫੀ ਕੋਟ ਨਹੀਂ ਮਿਲਿਆ। ਲੋ ਬਈ ਗਾਇਜ਼, ਆਪਾਂ ਫੁੱਲ ਵਟਾ ਫੁੱਲ ਹੋ ਗਿਆ ਰੈਡੀ, ਪੂਰੇ ਰੈਡੀ ਹੋ ਗਏ ਆ, ਠੀਕ ਆ। ਕੱਸ ਲਿਆ ਕਮਰ ਕੱਸਾ ਆਪਣਾ ਸਾਰਾ। ਲਓ ਵੀ ਮੋਟੇ ਕੋਟ ਵਾਲੇ ਹੈਲਮਟ ਲੈਣਾ ਬਹੁਤ ਜ਼ਰੂਰੀ ਆ, ਕਿਉਂਕਿ ਹੈਲਮਟ ਆਪਣੀ ਬਹੁਤ ਸੇਫਟੀ ਕਰਦਾ। ਹੈਲਮਟ ਵੀ ਲੈ ਲਿਆ ਆਪਾਂ, ਸਾਰਾ ਆਪਣਾ ਸਮਾਨ ਵੀ ਸਕੂਟਰੀ 'ਚ ਰੱਖ ਲਿਆ। ਬਸ ਹੁਣ ਆਪਾਂ ਸਕੂਟਰੀ ਤੋਰਨੀ ਆ, ਕਿਉਂਕਿ ਚਾਬੀਆਂ ਮੇਰੇ ਕੋਲ ਨੇ, ਇੰਪਲਾਈ ਵੇਟ ਕਰ ਰਹੇ ਆ। ਚਲੋ ਬਈ ਗਾਇਜ਼, ਮਿਲਦੇ ਆਪਾਂ ਤੁਹਾਨੂੰ ਸੀਬੀ ਐਂਡ ਸੇਠੀ ਸ਼ੂਜ਼ ਤੇ ਜਾ ਕੇ।
ਲਓ ਬਈ ਗਾਇਜ਼, ਆਪਾਂ ਪਹੁੰਚ ਗਏ ਆਪਣੇ ਬੁਟੀਕ ਤੇ ਕੰਮ ਕਰਨ ਵਾਸਤੇ। ਤੇ ਅੱਜ ਮੈਂ ਸੁਰਮਾ ਪਾਈ ਫਿਰਦੀ ਆ ਕਿਧਰੇ, ਲੈ ਦੱਸ। ਬੇਅੰਤ ਨੂੰ ਅੱਜ ਬਹੁਤ ਦਿਨਾਂ ਬਾਅਦ ਮਿਲੇ ਤੇ ਬਹੁਤ ਦਿਨਾਂ ਬਾਅਦ ਤਾਂ ਕਾਹਨੂੰ, ਬਲੌਗ 'ਚ ਬਹੁਤ ਦਿਨਾਂ ਬਾਅਦ ਆਏ ਆ। ਤੇ ਆਹ ਆਪਾਂ ਸੂਟ ਵਰਕ ਕੀਤਾਗਾ ਬਈ ਮਜੈਂਟਾ ਕਲਰ ਤੇ, ਠੀਕ ਹੈ, ਖਾਦੀ ਸਿਲਕਾਂ ਨਾਲ ਇਹ ਆ। ਫੁੱਲ ਹੈਵੀ ਆਰਮਸ ਨੇ, ਹੈਂਡ ਵਰਕ ਚੈੱਕ ਕਰ ਸਕਦੇ ਹੋ ਫਿਨਿਸ਼ਿੰਗ। ਤੇ ਆਹ ਹੋ ਗਿਆ ਆਪਣਾ ਨੈਕ ਤੇ ਵਰਕ ਹੈ ਜੀ, ਬਹੁਤ ਪਿਆਰਾ ਵਰਕ ਆ। ਤੇ ਆਹ ਆ ਗਿਆ ਜੀ ਚਾਕਾਂ ਤੇ ਤੇ ਘੇਰੇ ਤੇ। ਇੱਧਰ ਵੀ ਦੇਖੋ ਤੁਸੀਂ, ਦੇਖੋ ਬਹੁਤ ਸੋਹਣਾ ਵਰਕ ਹੋਇਆ ਹੋਇਆ ਤੇ ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਗਾ ਤੇ ਦੁਪੱਟੇ ਤੇ ਵੀ ਡਬਲ ਲੇਸ ਲਗਾਈ ਹੋਈ ਆ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਲੱਗੀ ਹੋਈ ਆ ਲੇਸ। ਕਿਸੇ ਨੇ ਵੀ ਤੁਸੀਂ ਕਿਸੇ ਵੀ ਕਲਰ ਤੇ ਕਰਵਾਉਣਾ ਹੋਇਆ, ਖਾਦੀ ਸਿਲਕ ਤੇ ਬਣਿਆ ਹੋਇਆ ਇਹ, ਪੂਰੀ ਸ਼ਾਈਨ ਆ ਕੱਪੜੇ 'ਚ, ਠੀਕ ਹੈ। ਬਣਵਾ ਸਕਦੇ ਹੋ, ਆਰਡਰ ਕਰ ਸਕਦੇ ਹੋ ਸਾਨੂੰ 6283177176 ਵਾਲੇ ਨੰਬਰ ਤੇ, ਠੀਕ ਹੈ ਜੀ। ਸਾਡਾ ਵੀ ਹੁਣ ਜੁਝਾਰ ਦੀ ਲੋਹੜੀ ਦਾ ਸੋਚ ਰਹੇ ਹਾਂ ਆਪਾਂ, ਤਾਂ ਹੈਵੀ ਹੈਵੀ ਸੂਟ ਬਣਾਵਾਂਗੇ। ਹਾਂਜੀ ਗਾਇਸ, ਤੇ ਮੈਂ ਤੁਹਾਨੂੰ ਗੱਲ ਕੀਤੀ ਸੀ ਨਾ ਵੀ ਮੇਰੇ ਕੋਲ ਐਡੀਡਾਸ ਦੀ first copy premium quality article ਆਇਆ, ਬਹੁਤ ਸੋਹਣਾ, ਬਹੁਤ ਲਾਈਟ weight, ਠੀਕ ਆ। ਤੇ ਜਿਵੇਂ ਪ੍ਰਾਈਸ ਦੀ ਗੱਲ ਕਰਾਂ, ਬਹੁਤ ਹੀ ਜੈਨੂਅਨ ਪ੍ਰਾਈਸ ਆ, ਇਸ ਤੋਂ ਲੈਸ ਪ੍ਰਾਈਸ ਤੁਹਾਨੂੰ ਕਿਤੋਂ ਵੀ ਨਹੀਂ ਮਿਲੂਗਾ। ਇੰਨਾ ਕੁ ਜ਼ਿਆਦਾ ਸੋਹਣਾ ਤੇ ਕੰਫਰਟੇਬਲ ਸ਼ੂ ਆ, ਠੀਕ ਆ। ਜਿਹੜੇ ਵੀ ਬੰਦੇ ਮਤਲਬ ਕਿ ਬ੍ਰਾਂਡਡ ਆਰਟੀਕਲ ਵੀਅਰ ਕਰਦੇ ਆ, ਠੀਕ ਆ, ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਜਿਨ੍ਹਾਂ ਨੂੰ ਐ ਹੁੰਦਾ ਵੀ ਆਪਾਂ ਨੂੰ 7-8 ਹਜ਼ਾਰ ਰੁਪਇਆ ਲਾਉਣ ਦੀ ਲੋੜ ਨਾ ਪਵੇ, ਬਟ ਆਪਾਂ ਨੂੰ ਕੰਫਰਟ ਵੀ ਓਨਾ ਮਿਲੇ ਤੇ ਵਧੀਆ ਆਰਟੀਕਲ ਹੋਵੇ, ਤਾਂ ਮੈਂ ਤੁਹਾਨੂੰ ਅੱਜ ਸਪੈਸ਼ਲੀ ਕੁੜੀਆਂ ਵਾਸਤੇ ਆਇਆਗਾ ਇਹ ਆਰਟੀਕਲ, ਠੀਕ ਆ। ਮੈਂ ਦੋਨੇ ਪੇਅਰ ਤੁਹਾਨੂੰ ਖੋਲ ਕੇ ਦਿਖਾਉਣੀ ਆ। ਬਹੁਤ ਅੱਛਾ ਆਰਟੀਕਲ ਆ, ਮੈਂ ਪਰਸਨਲੀ ਇਹ ਆਰਟੀਕਲ ਵੀਅਰ ਕੀਤਾਗਾ, ਠੀਕ ਆ, ਬਹੁਤ ਵਧੀਆ ਹੈਗਾ। ਮੈਂ ਦੋਨੇ ਆਰਟੀਕਲ ਤੁਹਾਨੂੰ ਦਿਖਾਉਣੀ ਆ, ਜਿਨ੍ਹਾਂ ਨੂੰ ਜਿਹੜਾ ਵੀ ਪਸੰਦ ਹੋਇਆ ਤੁਸੀਂ ਲੈ ਸਕਦੇ ਹੋ। ਇੱਕ ਇਹਦੇ ਵਿੱਚ ਆ ਗਿਆ ਜੀ ਵਾਈਟ ਕਲਰ। ਦੇਖੋ, ਪਹਿਲਾਂ ਤਾਂ ਤੁਸੀਂ ਕੁਆਲਿਟੀ ਚੈੱਕ ਕਰ ਲਓ ਸਾਰੀ। ਦੇਖੋ, ਵਾਈਟ ਸ਼ੂ ਆ, ਬਾਕੀ ਕੁੜੀਆਂ ਦਾ ਫੇਵਰੇਟ ਕਲਰ ਪਿੰਕ, ਪਿੰਕ, ਠੀਕ ਆ। ਅੱਡੀ ਇਹਦੀ ਪਿੰਕ ਕਲਰ ਦੀ ਆ, ਬਾਕੀ ਸਾਰੀ ਚੀਜ਼ ਜਿਹੜੀ ਹੈਗੀ ਆ ਵਾਈਟ ਕਲਰ ਆ ਤੇ ਬਹੁਤ ਸੋਹਣਾ ਗਾ। ਸਪੋਰਟਸ ਸ਼ੂ ਆ, ਜਿਹੜੀਆਂ ਵੀ ਕੁੜੀਆਂ ਜਿਮ ਜਾਂਦੀਆਂ ਨੇ, ਰਨਿੰਗ ਕਰਦੀਆਂ ਨੇ, ਬਹੁਤ ਅੱਛਾ ਆਰਟੀਕਲ ਆ ਉਹਨਾਂ ਦੇ ਲਈ, ਠੀਕ ਹੈ। ਤੁਸੀਂ ਬਹੁਤ ਜ਼ਿਆਦਾ ਮਤਲਬ ਆਪਣੇ ਪੈਰ ਵੀ ਬਹੁਤ ਜ਼ਿਆਦਾ ਕੰਫਰਟੇਬਲ ਮਹਿਸੂਸ ਕਰਦਾ ਸ਼ੂਜ਼ ਦੇ ਵਿੱਚ। ਬਾਕੀ ਮੈਂ ਖੁਦ ਇਹ ਸ਼ੂਜ਼ ਆ ਜਿਹੜਾ ਉਹ ਵਰਤਿਆ ਵੀ ਹੋਇਆ, ਹੰਢਾਇਆ ਹੋਇਆਗਾ, ਠੀਕ ਆ, ਬਿਲਕੁਲ ਕੋਈ ਕੰਪਲੇਂਟ ਨਹੀਂ ਹੈਗੀ ਇਹਦੇ ਵਿੱਚ। ਇੱਕ ਆ ਗਿਆ ਵਾਈਟ ਕਲਰ ਜੀ, ਠੀਕ ਹੈ, ਐਂਡ ਇੱਕ ਆ ਗਿਆ ਜੀ ਇਹਦੇ ਵਿੱਚ ਬਲੈਕ ਕਲਰ। ਇੱਕ ਚੀਜ਼ ਹੋਰ ਦੱਸਦਾਂ, ਜਿਨ੍ਹਾਂ ਨੇ ਵੀ ਆਰਡਰ ਕਰਨਾ ਇਹ ਵਾਲਾ ਸ਼ੂ, ਜਿਵੇਂ ਮੇਰੀਆਂ ਭੈਣਾਂ ਫੋਰਨ ਬੈਠੀਆਂ ਨੇ, ਠੀਕ ਆ, ਉਹਨਾਂ ਨੂੰ ਵੀ ਇਹ ਸ਼ੂ ਆ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਲੱਗੂਗਾ ਜੇ ਤੁਸੀਂ ਮੰਗਵਾਓਗੇ। ਬਿਲਕੁਲ ਲਾਈਟ weight, colour ਦੋ ਆ। ਆ ਬਲੈਕ ਕਲਰ ਵੀ ਦੇਖ ਸਕਦੇ ਹੋ ਤੁਸੀਂ। ਸਾਈਜ਼ ਤੁਹਾਨੂੰ ਆਪਾਂ ਦੇ ਦਾਂਗੇ ਤੇ ਪ੍ਰਾਈਸ ਜਮਾਂ ਜੈਨੂਅਨ ਆ, ਠੀਕ ਹੈ। ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ, ਕੋਈ ਫਰਕ ਨਹੀਂ ਹੈਗਾ। ਲਓ ਜੀ, ਆ ਲਓ, ਚੈੱਕ ਕਰੋ, ਬਲੈਕ ਕਲਰ ਹੈ, ਠੀਕ ਹੈ। ਤੇ ਵਾਈਟ ਕਲਰ ਆ ਤੇ ਇਹਦੇ ਵਿੱਚ ਥੋੜੀ ਜਿਹੀ ਅੱਡੀ ਵੀ ਹੈਗੀ ਆ, ਮਤਲਬ ਆਪਾਂ ਨੂੰ ਹੁੰਦਾ ਵੀ ਸ਼ੂ ਕਈ ਵਾਰ ਬਿਲਕੁਲ ਫਲੈਟ ਨਾ ਹੋਵੇ, ਥੋੜੀ ਜਿਹੀ ਹੀਲ ਵੀ ਹੈਗੀ ਆ, ਬਹੁਤ ਅੱਛਾ ਲੱਗਦਾ। ਤੁਸੀਂ ਲੋਅਰ ਨਾਲ ਵੀਅਰ ਕਰਨਾ, ਜੀਨਸ ਨਾਲ ਵੀਅਰ ਕਰਨਾ, ਠੀਕ ਆ, ਤੁਸੀਂ ਆਰਾਮ ਨਾਲ ਇਹਨੂੰ ਵੀਅਰ ਕਰ ਸਕਦੇ ਹੋ, ਬਹੁਤ ਕੰਫਰਟੇਬਲ ਆ। ਤੇ ਇੱਕ ਚੀਜ਼ ਤੁਹਾਨੂੰ ਹੋਰ ਦੇ ਦਾਂ ਬੈਸਟ ਵੀ ਮੈਂ ਇਹਦੀ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਕਰ ਰਹੀ ਆ ਇਨ ਪੰਜਾਬ, ਠੀਕ ਆ। ਆਹ ਵਾਲੇ ਸ਼ੂ ਦੀ ਸ਼ਿਪਿੰਗ ਫ੍ਰੀ ਆ। ਜਿਨ੍ਹਾਂ ਨੇ ਵੀ ਮੇਰੇ ਕੋਲੋਂ ਇਹ ਵਾਲਾ ਆਰਟੀਕਲ ਲੈਣਾ, ਜਲਦੀ ਲੈ ਲਿਓ। ਪਹਿਲਾਂ ਮੈਂ ਇੱਕ ਸ਼ੂ ਦਿਖਾਇਆ ਸੀ ਤੁਹਾਨੂੰ, ਉਹ ਵਾਲਾ ਆਰਟੀਕਲ ਮੈਂ ਤੁਹਾਨੂੰ ਹੁਣ ਵੀ ਦਿਖਾ ਦਿੰਨੀ ਆ। ਆਹ ਵਾਲਾ ਮੈਂ ਤੁਹਾਨੂੰ ਆਰਟੀਕਲ ਦਿਖਾਇਆ ਸੀਗਾ ਬਰਾਊਨ ਕਲਰ ਦੇ ਵਿੱਚ, ਬਲੈਕ ਕਲਰ ਤੇ ਵਾਈਟ ਕਲਰ ਦੇ ਵਿੱਚ। ਇਹ ਮੇਰੇ ਕੋਲ ਸਿਰਫ ਕੱਲਾ ਬਰਾਊਨ ਕਲਰ ਦਾ ਇੱਕ ਸਾਈਜ਼ ਰਹਿ ਗਿਆ, ਸਾਰੇ ਸਾਈਜ਼ ਮੇਰੇ ਕੋਲ ਸੇਲ ਹੋ ਚੁੱਕੇ ਆ, ਕਿਉਂਕਿ ਇੰਨੀ ਕੁ ਜ਼ਿਆਦਾ ਵਧੀਆ ਕੁਆਲਿਟੀ ਲੈ ਕੇ ਆਈ ਹਾਂ ਮੈਂ ਸ਼ੂਜ਼ ਦੇ ਵਿੱਚ। ਤੇ ਆਹ ਆ ਗਿਆ ਪ੍ਰੀਮੀਅਮ ਕੁਆਲਿਟੀ ਵਾਲਾ shoes, first copy premium quality. ਇਹਦੇ ਵਿੱਚ ਦੋ ਕਲਰ ਆ ਤੇ ਇਸੇ ਤਰੀਕੇ ਨਾਲ ਹੀ ਜਿਵੇਂ ਤੁਹਾਨੂੰ ਉਹ ਸ਼ੂ ਪਸੰਦ ਆਇਆ, ਇਹ ਵੀ ਬਹੁਤ ਆਊਗਾ, ਠੀਕ ਹੈ। ਕੋਰੀਅਰ ਚਾਰਜਸ ਕੁਛ ਨਹੀਂ ਲੱਗਣਾ, ਸ਼ਿਪਿੰਗ ਫ੍ਰੀ ਇਨ ਪੰਜਾਬ। ਜਲਦੀ ਜਲਦੀ ਆਰਡਰ ਕਰ ਦਿਓ। ਨੰਬਰ ਮੇਰਾ ਆਰਡਰ ਵਾਲਾ ਹੈਗਾ 9464700050। ਹਾਂਜੀ, ਇੱਕ ਹੋਰ ਵਿਦਆਊਟ ਲੇਸਿਸ ਆਰਟੀਕਲ ਆਇਆ, ਕਾਫੀ ਜ਼ਿਆਦਾ ਤੁਸੀਂ ਮੰਗ ਰਹੇ ਸੀ, ਬਹੁਤ ਜ਼ਿਆਦਾ ਡਿਮਾਂਡ ਸੀਗੀ ਇਹਦੀ, ਠੀਕ ਹੈ। ਮੇਰੇ ਕੋਲ ਇਹਦੇ ਵਿੱਚ ਦੋ ਕਲਰ ਆਏ ਆ, ਬਹੁਤ ਅੱਛਾ ਆਰਟੀਕਲ ਆ, ਬਹੁਤ ਹੀ ਜ਼ਿਆਦਾ ਕੰਫਰਟੇਬਲ ਆ। ਇਹਦੇ ਵਿੱਚ ਇੱਕ ਬਲੈਕ ਕਲਰ ਹੈ ਤੇ ਇੱਕ ਬਲੂ ਕਲਰ ਆ। ਤੇ ਇਹ ਤੇ ਜਿਹੜਾ ਪਿੱਛੇ ਆਪਣੇ ਪਾਉਣ ਵਾਸਤੇ ਅੱਡੀ ਤੇ ਬਣਿਆ ਹੁੰਦਾਗਾ, ਉਹ ਨਾ ਸਟੀਲ ਵਾਲਾ ਲੱਗਿਆ ਹੋਇਆਗਾ। ਇਹਦੇ ਨਾਲ ਸ਼ੂਜ਼ ਆ ਜਿਹੜਾ ਬਹੁਤ ਈਜ਼ੀਲੀ ਵੀਅਰ ਹੋ ਜਾਂਦਾ। ਜਿਵੇਂ ਵਿਦਆਊਟ ਲੇਸਿਸ ਵਾਲੇ ਸ਼ੂਜ਼ ਹੁੰਦੇ ਆ ਨਾ, ਵੀ ਉਹਨਾਂ ਨੂੰ ਆਪਾਂ ਖਿੱਚ ਧੂ ਕਰਕੇ ਪਾਉਣਾ ਪੈਂਦਾ, ਬਟ ਆਹ ਬਹੁਤ ਹੀ ਈਜ਼ੀਲੀ ਵੀਅਰ ਹੋ ਜਾਂਦਾਗਾ। ਦੋ ਕਲਰ ਨੇ ਇਹਦੇ ਵਿੱਚ, ਸਾਈਜ਼ ਤੁਹਾਨੂੰ ਮਿਲ ਜਾਣਗੇ। ਫਸਟ ਕਾਪੀ ਆ, ਪ੍ਰੀਮੀਅਮ ਕੁਆਲਿਟੀ ਆ, ਬਹੁਤ ਲਾਈਟ weight। ਤੇ ਇਸ ਤੋਂ ਬਾਅਦ ਇੱਕ ਆਪਣੇ ਕੋਲ ਆ ਗਏ ਸੌਕਸ ਸ਼ੂ, ਠੀਕ ਹੈ, ਜਿਹੜੇ ਬਹੁਤ ਲਾਈਟ weight ਆ। ਤੇ ਜਿਵੇਂ ਇਹਨਾਂ ਦੇ ਪ੍ਰਾਈਸ ਦੀ ਗੱਲ ਕਰਾਂ, ਬਹੁਤ ਜੈਨੂਅਨ ਜਿਹਾ ਪ੍ਰਾਈਸ ਆ। ਇਹਦੇ ਵਿੱਚ ਤੁਹਾਨੂੰ 3 ਡਿਜ਼ਾਈਨ ਮਿਲ ਜਾਣਗੇ, black, blue, navy blue and ਆਹ ਵਾਲਾ ਸਕਾਈ ਬਲੂ, ਠੀਕ ਆ। ਇਹ ਤਿੰਨੋਂ ਤੁਹਾਨੂੰ ਇਸ ਵਿੱਚ ਕਲਰ ਮਿਲ ਜਾਣਗੇ। ਤੇ ਮੇਰੇ ਕੋਲ ਦੋ ਹੋਰ ਵੀ ਆਰਟੀਕਲ ਆ, ਮੈਨੂੰ ਲੱਗਦਾ ਉਹ ਨੀਚੇ ਲੱਗੇ ਨਹੀਂ ਹੋਏ, ਉਹ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਸ਼ੋਅ ਕਰ ਦੂੰਗੀ। ਤੇ ਤੁਸੀਂ ਆਹ ਦੇਖ ਸਕਦੇ ਹੋ, ਆਹ ਵੀ ਮੈਂ ਤੁਹਾਨੂੰ ਦਿਖਾਉਣਾ ਸੀਗਾ, ਠੀਕ ਆ। ਆਹ ਵਾਲੇ ਆਰਟੀਕਲ ਵੀ ਆਪਣੇ ਕੋਲ ਆਏ ਹੋਏ ਆ। ਇਹ ਵੀ ਕਿੱਥੇ ਆਰਡਰ ਕਰਨਾ? ਸ਼ਿਪਿੰਗ ਫ੍ਰੀ। ਆਰਡਰ ਕਿੱਥੇ ਕਰਨਾ? 9464700050 ਵਾਲੇ ਨੰਬਰ ਤੇ। ਆਰਡਰ ਕਿਵੇਂ ਕਰਨਾ? ਸਕਰੀਨਸ਼ਾਟ ਭੇਜਣਾ ਆਰਟੀਕਲ ਦਾ, ਪ੍ਰਾਈਸ ਕਨਫਰਮ ਕਰਨਾ, ਉਸ ਤੋਂ ਬਾਅਦ ਪੇਮੈਂਟ ਐਡਵਾਂਸ ਹੋਊਗੀ। Then ਫਿਰ ਤੁਸੀਂ ਕੋਰੀਅਰ ਐਡਰੈਸ ਭੇਜੋਗੇ, ਉਹਦੇ ਉੱਪਰ ਅਸੀਂ ਕੋਰੀਅਰ ਭੇਜਾਂਗੇ। 7 ਤੋਂ ਲੈ ਕੇ 8 ਦਿਨ ਸਾਡੇ ਕੋਰੀਅਰ ਨੂੰ ਲੱਗਣ 'ਚ ਲੱਗ ਜਾਂਦੇ ਆ। ਕਈ ਵਾਰ 4 ਦਿਨਾਂ 'ਚ ਵੀ ਮਿਲ ਜਾਂਦਾ, 5 ਦਿਨਾਂ 'ਚ ਵੀ ਮਿਲ ਜਾਂਦਾ, ਠੀਕ ਹੈ ਜੀ। Thank you so much. ਲਓ ਬਈ ਗਾਇਸ, ਸਾਨੂੰ ਨਜ਼ਰ ਹੀ ਲੱਗ ਗਈ, ਕੁੱਲ ਮਿਲਾ ਕੇ ਹਨਾ। ਅਸੀਂ ਕਹਿੰਦੇ ਹੁੰਦੇ ਨਾ ਆਪਾਂ ਨਜ਼ਰ ਲੱਗ ਗਈ, ਮੇਰਾ ਵੀ ਸਿਰ ਦੁਖੀ ਜਾਂਦਾ, ਦੀਦੀ ਦਾ ਅੱਜ ਬੀਪੀ ਲੋ ਹੋ ਗਿਆ ਵਿਚਾਰਿਆਂ ਦਾ। ਛੁੱਟੀ ਸੀ ਅੱਜ, ਸਾਰੀ ਛੁੱਟੀ ਉਹੀ ਲੰਘੀ ਆ।
ਦਾਦਾ ਜੀ ਤੋਂ ਨਾ ਪਾਣੀ ਪਾਣੀ ਪਿਸਾ ਲਓ, ਫਿਰ ਪਤਾ ਲੱਗ ਜਾਊ।
ਇਹ ਕਹਿੰਦਾ ਵੀ ਦਾਦਾ ਜੀ ਤੋਂ ਦੋਨੇ ਜਾਣੀਆਂ ਪਾਣੀ ਕਰਾ ਲਓ, ਥੌਲਾ ਕਰਾ ਲਓ।
ਪਾਣੀ ਕਰਾ ਲਓ, ਦਾਦਾ ਜੀ ਕਰਦੇ ਨਾ ਪਾਠ ਕਰਦੇ ਹੁੰਦੇ ਡੈਡੀ।
ਹਾਂ, ਇਹਨਾਂ ਤੋਂ ਦੀ ਕਰ ਦਿੰਦੇ ਨਾ ਜੁਝਾਰ ਤੇ ਇਹ ਤੋਂ, ਇਹ ਤਾਂ ਕਹਿੰਦਾ ਗਾ।
ਇੱਕ ਮੇਰਾ ਕਾਲਾ ਧਾਗਾ ਤੋੜਦਾ।
ਓ ਮਾਈ ਗੋਡ, ਹਾਂ ਬਈ, ਮੈਂ ਕਾਲਾ ਧਾਗਾ ਤੋੜਤਾ ਨਾ ਨਜ਼ਰ ਵਾਲਾ, ਅੱਧੇ ਸਿਰ ਵਾਲਾ ਸੀ ਉਹ ਤਾਂ, ਉਹ ਕਿਹੜਾ ਨਜ਼ਰ ਵਾਲਾ ਸੀ?
ਅੱਧਾ ਸਿਰ ਹੀ।
ਤੁਸੀਂ ਵੀ ਜੁਝਾਰ ਵਾਂਗੂ ਮੈਂ ਪੰਡਤਾਂ ਦੇ ਲੈ ਜਾਂਦੀ ਹਾਂ, ਉੱਥੋਂ ਧਾਗਾ ਕਰਾ ਲੈਂਦੀ ਹਾਂ ਤੁਹਾਡੇ ਵਾਸਤੇ ਨਜ਼ਰ ਦਾ, ਨਾਲੇ ਮੈਂ ਆਪਦੇ ਵਾਸਤੇ ਕਰਾ ਲਿਆਉਂਦੀ ਹਾਂ ਨਜ਼ਰ ਦਾ ਧਾਗਾ।
ਸਹੀ ਗੱਲ ਆ, ਬੀਪੀ ਕਿਹੜੇ ਘਟਿਆ।
ਹਾਂ, ਨਜ਼ਰ ਲੱਗੀ। ਲੋ ਕੱਲ ਵਾਲਾ ਹੱਸ ਲਿਆ, ਦੰਦ ਵਾਲੇ ਕੱਢ ਲਏ ਹਨਾ। ਕੱਲ ਨੂੰ ਕਿਹੜਾ ਸੂਟ ਪਾ ਕੇ ਜਾਣਾ?
ਉਹ ਪਾ ਕੇ ਜਾਵਾਂਗੇ।
ਫਿੱਕਾ ਜਿਹਾ, ਲਾਈਟ ਜਿਹਾ।
250 ਕੇ।
ਅੱਜ ਲੈ ਕੇ ਆਈ ਆ ਦੋ ਸੂਟ, ਉਹਦੇ ਨਾਲ ਦੇ ਵਰਕ ਕਰਨੇ ਦੇਣੇ ਆ। ਹਾਂਜੀ ਗਾਇਸ, ਸਾਰੇ ਜਣੇ ਤੁਸੀਂ ਬਹੁਤ ਪਿਆਰ ਦਿੱਤਾ ਸੀ ਪਸ਼ਮੀਨੇ ਦਾ, ਉਹ ਕਲਰ ਆਪਣੇ ਕੋਲ ਆ ਗਿਆ। ਇੱਕ ਗੱਲ ਹੋਰ, ਕੱਲ ਨੂੰ ਤੁਹਾਡੇ ਵਾਸਤੇ ਘੈਂਟ ਨਿਊਜ਼ ਆ ਰਹੀ ਹੈ, ਕਸ਼ਮੀਰੀ ਸੂਟ ਆ ਗਏ, ਆਰੀ ਵਰਕ। ਇੱਕ ਤਾਂ ਸਾਰੇ ਸੂਟ 'ਚ ਵਰਕ ਆ, ਦੁਪੱਟੇ ਤੇ ਵਰਕ ਆ, ਸਟਾਲ ਆ ਜਿਹੜਾ ਗਰਮ ਸਟਾਲ, ਇੱਕ ਇਕੱਲਾ ਪਲੇਨ ਹੋਊਗਾ ਗਰਮ ਸਟਾਲ, ਉਹਦੇ ਵਰਕ ਜਿਹੜਾ ਹੋਊਗਾ ਉਹ ਸਾਰੇ ਫਰੰਟ ਤੇ ਹੋਊਗਾ। 10 ਉਹ ਸੂਟ ਨੇ, ਠੀਕ ਹੈ, ਕਲਰ ਕਾਫੀ ਨੇ, ਤੇ ਦੂਸਰੇ ਸੂਟ 9 ਨੇ, ਟੋਟਲ 19 ਸੂਟ ਨੇ। ਕੱਲ ਨੂੰ ਜਿਹਨੇ ਮੇਲਾ ਜਿੱਤ ਲਿਆ, ਜਿੱਤ ਲਿਆ, ਕੱਲ ਨੂੰ ਪਾ ਦੇਣੇ।
ਚਾਚੀ ਆ ਦੇ।
ਵੀਰੇ ਨਾਈਸ ਜੈਕਟ। ਰਾਜੂ ਵੀਰੇ, ਬਹੁਤ ਜ਼ਿਆਦਾ ਘੈਂਟ ਜੈਕਟ ਹੈ, बहुत सुंदर लग रही है, बहुत प्यारे लग रहे हो, बढ़िया लग रहे हो। रिक्की, आप भी बड़े बढ़िया लग रहे हो, दोनों सेम सेम लग रहे हो, ट्विंस ब्रदर्स। एंड मैं क्या लग रही हूँ, वाह, मस्त लग रही हूँ एंड लग रही हूँ।
ਬੋਬੀ।
मोटू हंस रही है। मोटू
ਬੜੀ ਭੈੜੀ ਲੱਗੀ ਜਾਂਦੀ ਆ। ਇੱਕ ਤਾਂ ਸੁਰਮਾ ਖਿੰਡਿਆ ਪਿਆ।
ਓ ਮਾਈ ਗॉड।
ਇੱਕ ਉਹ ਇਰਾਨੀਆਂ ਵਾਂਗੂ ਪਿੱਛੇ ਨੂੰ ਖਿੱਚ ਰੱਖਿਆ।
ਸੁਰਮਾ ਮੰਗਾਇਆ ਓਰੀਜਨਲ। ਓਹੋ ਯਾਰ, ਫਿਰ ਹੋਇਆ ਨਹੀਂ ਤਿਆਰ, ਹੋਇਆ ਨਹੀਂ ਤਿਆਰ ਅਜੇ। ਓਰੀਜਨਲ ਸੁਰਮਾ ਮੰਗਾਇਆ ਮੈਂ ਗਾਇਸ, ਓਰੀਜਨਲ ਸੁਰਮਾ। ਮੈਨੂੰ ਬਹੁਤ ਸ਼ੌਂਕ ਆ ਸੁਰਮੇ ਦਾ, ਕੋਕੇ ਦਾ ਹੀ ਬਹੁਤ ਸ਼ੌਂਕ ਆ। ਜੇ ਰੱਬ ਥੋੜਾ ਨੱਕ ਤਿੱਖਾ ਕਰ ਦਿੰਦਾ ਤਾਂ ਕੋਕਾ ਹੁਣ ਨੂੰ ਜੱਟੀ ਨੇ ਪਾਇਆ ਹੁੰਦਾ ਬਸ। ਤੇ ਰਿੱਕੀ ਨੂੰ ਕਹਿੰਦੀ ਫਿਰ ਮੈਂ,
ਕੋਕਾ ਕਢਵਾ ਦੇ ਮਾਈ।
ਹਾਂ, ਕੋਕਾ ਕਢਵਾ ਦੇ ਵੇ ਰਿੱਕੀ ਕੋਕਾ ਵੇ ਹਾਣੀਆਂ। ਇੱਕ ਹੋਰ ਕਹਿਣਾ ਸੀ, 60 ਪਾਉਂਡ ਕੀ ਕਹਿੰਦਾ ਹੁੰਦਾ ਉਹ?
ਮਾਰਦਾ।
ਮਾਰਦਾ ਸਕੈਨ ਜੱਟਾ 60 4 ਫੁੱਟ ਤੋਂ। ਕੋਕਾ ਮੈਂ ਲਿਆਂਦਾ ਕੱਲ 60 ਪਾਉਂਡ ਦਾ। ਵਾਹ ਵਾਹ ਜੀ ਵਾਹ, ਕਿਆ ਸੁਰ ਲਾਏ ਨੇ ਮੈਂ। ਹਾਂਜੀ ਗਾਇਸ, ਤੁਸੀਂ ਮੇਰੇ ਵਲੌਗ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, thank you so much. ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ ਪਿਆਰੀ ਜਿਹੀ ਕਨਵਰਸੇਸ਼ਨ ਦੇ ਨਾਲ with my Sibia family. Bye bye guys. ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। Bye bye.